ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਜਿਹੜੀ ਕਲੈਕਸ਼ਨ ਰਹਿਣ ਵਾਲੀ ਹੋਏਗੀ, ਉਹ Rang Rasiya brand ਦੀ ਹੀ ਕਲੈਕਸ਼ਨ ਹੋਏਗੀ ਤੇ ਜੋ ਕਿ ਆਪਾਂ offer ਦੇ ਵਿੱਚ ਲੈ ਕੇ ਆਏ ਆ। ਅੱਜ ਵਾਲੀ ਜਿਹੜੀ ਆਪਣੀ ਕਲੈਕਸ਼ਨ ਰਹਿਣ ਵਾਲੀ ਹੈਗੀ ਆ, Rang Rasiya brand ਦਾ ਹੀ ਸਾਰਾ ਸਟੱਫ ਹੋਏਗਾ, ਵਿਦਆਊਟ ਲਾਈਨਿੰਗ ਬਣਨ ਵਾਲਾ ਸਟੱਫ ਰਹਿਣ ਵਾਲਾ ਹੈਗਾ। ਜੋ ਵੀ ਆਪਾਂ ਨੇ ਮੈਜ਼ਰ ਕਰਕੇ ਕੱਟ ਜਿਹੜੀ ਇਹਨਾਂ ਦੇ ਉੱਪਰ ਮੈਂਸ਼ਨ ਕੀਤੀ ਹੁੰਦੀ ਹੈਗੀ ਆ, ਉਹ ਕੱਟ ਕੋਈ ਡਿਫੈਕਟ ਵਗੈਰਾ ਜੋ ਮਿਸਪ੍ਰਿੰਟ ਹੁੰਦਾ ਹੈ, ਆਪਾਂ ਨੂੰ ਕੱਢ ਕੇ ਹੀ ਸਹੀ ਜਿਹੜਾ ਕੱਪੜਾ ਹੁੰਦਾ ਉਹਨੂੰ ਮੈਜ਼ਰ ਕਰਕੇ ਹੀ ਆਪਾਂ ਨੇ ਇਹਦੇ ਉੱਪਰ ਮੈਂਸ਼ਨ ਕੀਤੀ ਹੁੰਦੀ ਹੈਗੀ ਆ। ਸਭ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਜਿਹੜੀ ਲੋਕੇਸ਼ਨ ਆ ਉਹ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ ਤੋਂ ਆ। ਅਸੀਂ ਘਰ ਤੋਂ ਹੀ ਕੰਮ ਕਰਦੇ ਆ, ਘਰ ਦੇ ਵਿੱਚ ਹੀ ਸਾਡਾ ਬੁਟੀਕ ਆ ਔਰ ਸਾਨੂੰ ਨਿਹਾਲ ਸਿੰਘ ਵਾਲਾ ਹੈਗਾ ਜਿਹੜਾ ਬਿਲਕੁਲ ਨੇੜੇ ਪੈ ਜਾਂਦਾ ਹੈ, 4 ਕਿਲੋਮੀਟਰ। ਡਿਸਟ੍ਰਿਕਟ ਸਾਨੂੰ ਮੋਗਾ ਲੱਗਦਾ ਹੈ। ਫਿਰ ਵੀ ਜੇਕਰ ਕਿਸੇ ਨੇ ਲੋਕੇਸ਼ਨ ਲੈਣੀ ਹੋਵੇ, ਵਿਜ਼ਿਟ ਕਰਕੇ ਬਾਏ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਮੈਸੇਜ ਕਰਕੇ ਮੇਰੇ ਤੋਂ ਲੋਕੇਸ਼ਨ ਲੈ ਸਕਦੇ ਹੈਗੇ ਹੋ। ਸੋ ਅੱਜ ਦੀ ਕਲੈਕਸ਼ਨ ਜਿਹੜੀ ਆਪਾਂ ਸਟਾਰਟ ਕਰਦੇ ਹਾਂ, ਜਿਹੜੀ ਪਹਿਲੀ ਕੱਟ ਹੋਏਗੀ ਆਫ ਵਾਈਟ ਦੇ ਵਿੱਚ ਤੁਹਾਨੂੰ ਮਿਲੇਗਾ। ਇਹ ਆਫ ਵਾਈਟ ਦੇ ਵਿੱਚ ਨਿੱਕੀ ਨਿੱਕੀ ਬੂਟੀ ਦੀ ਜਿਹੜੀ ਪ੍ਰਿੰਟਿੰਗ ਰਹਿਣ ਵਾਲੀ ਹੈ, ਪ੍ਰਿੰਟਿੰਗ ਹੋਏਗੀ ਬਹੁਤ ਹੀ ਜ਼ਿਆਦਾ ਸੋਹਣੀ ਰਹਿਣ ਵਾਲੀ ਹੈ। 430 ਦੀ ਕੱਟ ਤੁਹਾਨੂੰ ਇਸ ਦੇ ਵਿੱਚ ਮਿਲ ਜਾਏਗੀ। ਜੇਕਰ ਤੁਸੀਂ ਇਸ ਨੂੰ ਮੈਚਿੰਗ ਬਾਟਮ ਦੇ ਨਾਲ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਬਾਟਮ ਦੇ ਨਾਲ ਵੀ ਲੈ ਸਕਦੇ ਹੋ। ਮਜੈਂਟਾ ਮੈਚਿੰਗ ਬਾਟਮ ਤੁਹਾਨੂੰ ਇਸ ਦੇ ਨਾਲ ਮਿਲ ਜਾਏਗੀ ਡਾਰਕ ਸ਼ੇਡ ਦੇ ਵਿੱਚ ਤੇ ਇਹ 280 ਦੀ ਕੱਟ ਹੋਏਗੀ, ਪਿਓਰ ਮਸਲੀਨ ਦਾ ਸਟੱਫ ਹੋਏਗਾ। ਕੰਨੀ ਤੋਂ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਇਹ ਜਿਹੜਾ ਹੈਗਾ 120 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਪਏਗਾ ਔਰ ਜੋ Rang Rasiya ਦਾ ਸਟੱਫ ਹੈ ਉਹ ਵੀ ਤੁਹਾਨੂੰ 120 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਪਏਗਾ ਔਰ ਸਟੱਫ ਹੋਏਗਾ ਮਲਾਈ ਵਰਗਾ, ਕਲਰ ਵਗੈਰਾ ਇਹਨਾਂ ਦੇ ਬਿਲਕੁਲ ਫੇਂਟ ਨਹੀਂ ਹੁੰਦੇ ਹੈਗੇ। 430 ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ ਔਰ 280 ਦੀ ਕੱਟ ਹੈਗੀ ਜਿਹੜੀ ਤੁਹਾਨੂੰ ਇਸ ਦੇ ਨਾਲ ਬਾਟਮ ਦੀ ਮਿਲ ਜਾਏਗੀ। ਜੇਕਰ ਤੁਸੀਂ ਇਦਾਂ ਹੀ ਆਲ ਓਵਰ ਬਾਏ ਕਰਨਾ ਚਾਹੁੰਦੇ ਹੋ, ਇਦਾਂ ਵੀ ਕਰ ਸਕਦੇ ਹੋ। ਜੇਕਰ ਤੁਸੀਂ ਇਸ ਨੂੰ ਮੈਚਿੰਗ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਵੀ ਲੈ ਸਕਦੇ ਹੈਗੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਇਹਨਾਂ ਦਾ ਸਟੱਫ ਹੋਏਗਾ ਔਰ ਬਹੁਤ ਹੀ ਜ਼ਿਆਦਾ ਸੋਹਣੀ ਇਹਨਾਂ ਦੀ ਪ੍ਰਿੰਟਿੰਗ ਰਹਿਣ ਵਾਲੀ ਹੈਗੀ ਆ। ਨੈਕਸਟ ਜੋ ਤੁਹਾਨੂੰ ਮਿਲੇਗਾ, ਬਲੈਕ ਕਲਰ ਮਿਲੇਗਾ। ਇਸ ਦੇ ਨਾਲ ਵੀ ਤੁਸੀਂ ਮਜੈਂਟਾ ਜਿਹੜੀ ਬਾਟਮ ਹੈਗੀ ਉਹ ਵੀਅਰ ਕਰ ਸਕਦੇ ਹੋ, ਸੇਮ ਪ੍ਰਿੰਟਿੰਗ ਹੋਏਗੀ। ਔਰ ਇਹ ਹੈਗਾ ਗ੍ਰੇਸ਼ ਬਲੈਕ ਹੈਗਾ ਜਾਂ ਪੂਰਾ ਡਾਰਕ, ਜਾਣੀ ਕਿ ਜੈਡ ਬਲੈਕ ਨਹੀਂ ਹੈਗਾ, ਇਸ ਟਾਈਪ ਗ੍ਰੇਸ਼ ਬਲੈਕ ਜਿਹਾ ਹੈਗਾ ਆ ਇਹ। ਇਹਦੀ ਕੱਟ ਜਿਹੜੀ ਹੋਏਗੀ 415 ਦੀ ਤੁਹਾਨੂੰ ਮਿਲ ਜਾਏਗੀ। 415 ਦੇ ਵਿੱਚ ਵੀ ਤੁਸੀਂ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਹੋ। ਜੇਕਰ ਮਜੈਂਟਾ ਬਾਟਮ ਇਸ ਨੂੰ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਦਾਂ ਵੀ ਲੈ ਸਕਦੇ ਹੋ ਔਰ ਗ੍ਰੇ ਵੀ ਤੁਹਾਨੂੰ ਜਿਹੜੀ ਮਸਲੀਨ ਦੀ ਬਾਟਮ ਹੈਗੀ ਉਹ ਮਿਲ ਜਾਏਗੀ। ਨੈਕਸਟ ਜੋ ਕੱਟ ਰਹਿਣ ਵਾਲੀ ਹੈਗੀ ਆ, ਇਹ 175 ਦੀ ਕੱਟ ਹੋਏਗੀ, 175 ਦੀ ਕੱਟ ਹੋਏਗੀ। ਜਿਓਮੈਟ੍ਰੀਕਲ ਜਿਹਾ ਪ੍ਰਿੰਟ ਰਹਿਣ ਵਾਲਾ ਹੈਗਾ, 120 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਮਿਲ ਜਾਏਗਾ ਔਰ ਜੋ ਸ਼ਿਪਿੰਗ ਹੋਏਗੀ ਸਭ ਦੀ ਐਕਸਟਰਾ ਰਹਿਣ ਵਾਲੀ ਹੈਗੀ ਆ। ਲਾਸਟ ਦੇ ਵਿੱਚ ਆਪਾਂ ਵੀਡੀਓ ਦੇ ਤੁਹਾਨੂੰ ਆਫਰ ਵਾਲੇ ਸੂਟ ਵੀ ਦਿਆਂਗੇ। 175 ਦੀ ਜਿਹੜੀ ਕੱਟ ਹੈਗੀ ਉਹ ਇਸ ਦੀ ਰਹਿਣ ਵਾਲੀ ਹੈਗੀ ਹੈ। ਨੈਕਸਟ ਜੋ ਪ੍ਰਿੰਟ ਹੋਏਗਾ ਵੀ ਜਿਓਮੈਟ੍ਰੀਕਲ ਜਿਹਾ ਪ੍ਰਿੰਟ ਰਹਿਣ ਵਾਲਾ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਇਹ ਫਾਈਨ ਕੁਆਲਿਟੀ ਦਾ ਸਟੱਫ ਹੈਗਾ ਔਰ ਕਲਰ ਵੀ ਬਹੁਤ ਹੀ ਜ਼ਿਆਦਾ ਮਿੱਠੇ ਮਿੱਠੇ ਦੇ ਸਰਦਾਰੀ ਜਿਹੇ ਕਲਰ ਹੈਗੇ ਇਸ ਦੇ ਵਿੱਚ। ਪਹਿਲੀ ਕੱਟ ਹੈਗੀ ਜਿਹੜੀ ਤੁਹਾਨੂੰ ਇਸ ਦੇ ਵਿੱਚ 4-5 ਦੀ ਮਿਲੇਗੀ।
ਜੋ ਨੈਕਸਟ ਹੋਏਗਾ, ਪ੍ਰਿੰਟ ਸੇਮ ਹੋਏਗਾ, ਕਲਰ ਦਾ ਇਹਨਾਂ ਦਾ ਫਰਕ ਰਹਿਣ ਵਾਲਾ। ਲੌਕੀ ਕਲਰ ਮਿਲੇਗਾ ਤੁਹਾਨੂੰ। 255 ਦੀ ਕੱਟ ਤੁਹਾਨੂੰ ਇਸ ਦੇ ਵਿੱਚ ਇੱਕ ਮਿਲ ਜਾਏਗੀ ਔਰ 260 ਦੀ ਕੱਟ ਤੁਹਾਨੂੰ ਇਸ ਦੇ ਵਿੱਚ ਇੱਕ ਮਿਲ ਜਾਏਗੀ। ਔਰ ਜੋ ਇਸ ਤੇ ਅਗਲੇ ਪ੍ਰਿੰਟ ਰਹਿਣ ਵਾਲੇ ਹੈਗੇ ਆ, ਉਹਨਾਂ ਵਿੱਚ ਜਸਟ ਤੁਹਾਨੂੰ ਕਲਰ ਦਾ ਡਿਫਰੈਂਸ ਮਿਲੇਗਾ। ਇਸ ਦੀ ਕੱਟ ਹੋਏਗੀ ਜਿਹੜੀ 1 ਮੀਟਰ ਦੀ ਰਹਿਣ ਵਾਲੀ ਹੈਗੀ ਆ। ਇਹਦੀ ਜਿਹੜੀ ਕੱਟ ਹੋਏਗੀ 480 ਦੀ ਹੋਏਗੀ, ਸੌਰੀ, 4-5 ਦੀ ਹੋਏਗੀ ਇਸੇ ਪ੍ਰਿੰਟ ਦੇ ਵਿੱਚ। ਜੋ ਨੈਕਸਟ ਕੱਟ ਹੋਏਗੀ 255 ਦੀ ਹੋਏਗੀ। ਇਹ ਸੇਮ ਤੁਹਾਡਾ ਸੂਟ ਰੈਡੀ ਹੋ ਸਕਦਾ। 255 ਦੀ ਕੱਟ ਔਰ 260 ਦੀ ਕੱਟ ਦੇ ਵਿੱਚ 5 ਮੀਟਰ ਦਾ ਤੁਹਾਡਾ ਜਿਹੜਾ ਹੈਗਾ ਉਹ ਸੂਟ ਰੈਡੀ ਹੁੰਦਾ ਹੈਗਾ ਆ। ਇਹ ਦੋ ਕੱਟ ਵਿੱਚ ਹੈਗਾ ਆ, ਪੂਰਾ ਸੂਟ ਆ ਜਿਹੜਾ ਉਹ ਬਣਦਾ ਗਾ। ਜੋ ਨੈਕਸਟ ਹੋਏਗਾ, ਇਹ 1 ਮੀਟਰ ਦੀ ਕੱਟ ਹੋਏਗੀ। ਪਿੰਕ ਕਲਰ ਦਾ ਜਿਹੜਾ ਇਹ ਹੈਗਾ ਆ ਤੁਹਾਨੂੰ ਪੀਸ ਮਿਲੇਗਾ। ਨੈਕਸਟ ਜੋ ਕੱਟ ਹੋਏਗੀ 260 ਦੀ ਹੋਏਗੀ, ਯੈਲੋ ਕਲਰ ਦੇ ਵਿੱਚ 260 ਦੀ ਕੱਟ ਤੁਹਾਨੂੰ ਮਿਲੇਗੀ। ਇਸ ਨੂੰ ਤੁਸੀਂ ਯੈਲੋ ਬਾਟਮ ਨਾਲ ਵੀ, ਫਰੋਜੀ ਬਾਟਮ ਨਾਲ ਵੀ, ਪਲੱਸ ਜਿਹੜਾ ਹੈਗਾ ਆ ਉਹ ਪਿੰਕ ਬਾਟਮ ਨਾਲ ਵੀ ਵੀਅਰ ਕਰ ਸਕਦੇ ਹੋ ਕੰਟਰਾਸਟ ਬਣਾ ਕੇ, ਜੇ ਤੁਹਾਡੇ ਕੋਲ ਕੋਈ ਬਾਟਮ ਪਈ ਹੈ ਤਾਂ। ਨੈਕਸਟ ਜੋ ਹੋਏਗਾ, ਇਹ ਵੀ ਸਾਰਾ ਜਿਹੜਾ ਹੈਗਾ ਫਰੋਜੀ ਕਲਰ ਹੋਏਗਾ, ਨਿੱਕੀ ਬੂਟੀ ਦੇ ਉੱਪਰ ਹੋਏਗਾ। ਇਸ ਦੇ ਵਿੱਚ ਤੁਹਾਡੇ ਤਿੰਨ ਸੂਟ ਬਣ ਜਾਣਗੇ। ਧਿਆਨ ਨਾਲ ਦੇਖਣਾ, ਇੱਕ ਕੱਟ ਹੋਏਗੀ 85 ਸੈਂਟੀਮੀਟਰ ਦੀ, ਇੱਕ ਕੱਟ ਹੋਏਗੀ 190 ਦੀ, 190 ਔਰ ਜਿਹੜਾ ਇਹ 85 ਹੋ ਗਿਆ ਆ, 270 ਹੋ ਗਿਆ ਆ। ਨੈਕਸਟ ਜੋ ਹੋਏਗੀ ਕੱਟ ਤੁਹਾਨੂੰ 580 ਦੀ ਮਿਲੇਗੀ। 580 ਦੀ ਕੱਟ ਹੋਏਗੀ, Rang Rasiya brand ਦੀ ਹੀ ਹੋਏਗੀ। ਇਸ ਦੇ ਵਿੱਚ ਤੁਸੀਂ ਆਰਾਮ ਨਾਲ ਆਪਣਾ ਪੂਰਾ ਖੁੱਲਾ ਡੁੱਲਾ ਜਿਹੜਾ ਸੂਟ ਆ ਉਹ ਰੈਡੀ ਕਰ ਸਕਦੇ ਹੋ। ਨੈਕਸਟ ਜੋ ਕੱਟ ਹੋਏਗੀ ਇਸ ਦੇ ਵਿੱਚ 550 ਦੀ ਰਹਿਣ ਵਾਲੀ ਆ। ਨੈਕਸਟ ਕੱਟ ਹੋਏਗੀ ਜੋ 550 ਦੀ ਹੋਏਗੀ ਇਸ ਦੇ ਵਿੱਚ। ਨੈਕਸਟ ਕੱਟ ਜੋ ਹੋਏਗੀ ਇਸ ਦੇ ਵਿੱਚ 550 ਦੀ ਹੀ ਨੈਕਸਟ ਕੱਟ ਰਹਿਣ ਵਾਲੀ ਹੈ। ਇਸ ਦੇ ਵਿੱਚ ਵੀ ਤੁਹਾਡਾ ਸੂਟ ਰੈਡੀ ਹੋ ਜਾਏਗਾ, 550 ਦੇ ਵਿੱਚ ਵੀ ਤੁਹਾਡਾ ਸੂਟ ਰੈਡੀ ਹੋ ਜਾਏਗਾ, 585 ਦੇ ਵਿੱਚ ਵੀ ਤੁਹਾਡਾ ਸੂਟ ਰੈਡੀ ਹੋ ਜਾਏਗਾ। ਜੇ ਕਿਸੇ ਨੂੰ ਐਕਸਟਰਾ ਕੱਪੜਾ ਚਾਹੀਦਾ ਹੈਗਾ ਤਾਂ 270 ਦਾ ਜਿਹੜਾ ਹੈਗਾ ਉਹ ਇਹ ਸ਼ਰਟ ਵੀ ਬਣ ਸਕਦੀ ਹੈ। 270 ਦੀ ਤੁਸੀਂ ਮੈਚਿੰਗ ਸ਼ਰਟ ਨਾਲ ਵੀ ਇਸ ਨੂੰ ਬਾਈ ਕਰ ਸਕਦੇ ਹੋ। ਪਿੰਕ ਸ਼ਰਟ ਅਸੀਂ ਤੁਹਾਨੂੰ ਮੈਚ ਕਰਕੇ ਦੇ ਦੇਂਗੇ, ਸੌਰੀ, ਪਿੰਕ ਬਾਟਮ ਤੁਸੀਂ ਉਸ ਦੇ ਨਾਲ ਇਸ ਨੂੰ ਵੀਅਰ ਕਰ ਸਕਦੇ ਹੋ। ਤਿੰਨ ਸੂਟ ਤੁਹਾਡੇ ਪੂਰੇ ਔਰ ਇੱਕ ਜਿਹੜਾ ਤੁਹਾਡਾ ਮੈਚਿੰਗ ਸੂਟ ਆ ਜਿਹੜਾ ਉਹ ਫਰੋਜੀ ਕਲਰ ਦੇ ਵਿੱਚ ਨਿੱਕੀ ਬੂਟੀ ਦੇ ਵਿੱਚ ਰੈਡੀ ਹੁੰਦਾ ਹੈਗਾ ਆ। ਨੈਕਸਟ ਜੋ ਹੋਏਗਾ, 330 ਦੀ ਕੱਟ ਮਿਲੇਗੀ ਤੁਹਾਨੂੰ ਪਿਸਤਾ ਗ੍ਰੀਨ ਦੇ ਵਿੱਚ। ਇਸ ਦੇ ਨਾਲ ਦੀ ਇੱਕ ਕੱਟ ਤੁਹਾਨੂੰ ਨੀਚੇ ਵੀ ਮਿਲ ਜਾਏਗੀ। 330 ਦੀ ਕੱਟ ਹੋਏਗੀ Rang Rasiya brand ਦੀ ਪਿਸਤਾ ਕਲਰ ਦੇ ਵਿੱਚ। ਨੈਕਸਟ ਹੋਏਗਾ ਜੋ ਆਪਾਂ ਮੈਜੈਂਟਾ ਬਾਟਮ ਨਾਲ ਦਿਖਾਈ ਸੀ, ਉਸ ਦੇ ਵਿੱਚ ਕਲਰ ਹੈਗਾ ਇਹ। ਇਹ ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈਗਾ ਆ। ਇਹ ਫਰੋਜੀ ਨਾਲੋਂ ਲਾਈਟ ਕਲਰ ਹੈਗਾ ਆ ਕਾਫੀ ਤੇ ਬਟ ਇਹਦੀ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ। 240 ਦੀ ਕੱਟ ਤੁਹਾਨੂੰ ਮਿਲੇਗੀ ਇਸ ਦੇ ਵਿੱਚ, 240 ਦੀ ਕੱਟ ਤੁਹਾਨੂੰ ਮਿਲ ਜਾਏਗੀ। ਨੈਕਸਟ ਜੋ ਹੋਏਗਾ, ਬਹੁਤ ਹੀ ਜ਼ਿਆਦਾ ਨਿੱਕੀ ਨਿੱਕੀ ਬੂਟੀ ਦੀ ਜਿਹੜੀ ਪ੍ਰਿੰਟਿੰਗ ਰਹਿਣ ਵਾਲੀ ਹੈਗੀ ਆ ਪਿਸਤਾ ਕਲਰ ਦੇ ਵਿੱਚ, 445 ਦੀ ਕੱਟ ਤੁਹਾਨੂੰ ਇਸ ਵਿੱਚ ਮਿਲ ਜਾਏਗੀ। ਸਟੱਫ ਹੋਏਗਾ ਇੱਕਦਮ ਫਾਈਨ। ਸਾਰੇ ਜਿਹੜੇ ਸਟੱਫ ਹੋਣਗੇ ਇਹ ਵਿਦਆਊਟ ਲਾਈਨਿੰਗ ਬਣਨ ਵਾਲੇ ਹੋਣਗੇ। ਇਹ ਨਹੀਂ ਹੈਗਾ ਵੀ ਇਹ ਲਾਈਟ ਕਲਰ ਤੇ ਇਹਦੇ ਥੱਲੇ ਲਾਈਨਿੰਗ ਦੀ ਨੀਡ ਹੈਗੀ ਹੈ, ਬਿਲਕੁਲ ਨਹੀਂ ਹੈਗੀ। ਤੁਸੀਂ ਚੈੱਕ ਕਰ ਸਕਦੇ ਹੋ, ਸਟੱਫ ਐਨ ਮਲਾਈ ਵਰਗਾ ਹੋਏਗਾ। 445 ਦੀ ਕੱਟ ਤੁਹਾਨੂੰ ਇਸ ਦੇ ਵਿੱਚ ਇੱਕ ਮਿਲ ਜਾਏਗੀ। ਸੇਮ ਪ੍ਰਿੰਟ ਦੇ ਵਿੱਚ ਇੱਕ ਕੱਟ ਤੁਹਾਨੂੰ ਪਿਸਤਾ ਗ੍ਰੀਨ ਕਲਰ ਦੇ ਵਿੱਚ ਮਿਲ ਜਾਏਗੀ। 4 ਮੀਟਰ ਦੀ ਕੱਟ ਤੁਹਾਨੂੰ ਇਸ ਵਿੱਚ ਮਿਲ ਜਾਏਗੀ, ਜਿਹੜਾ ਆਪਾਂ ਨੇ ਮੈਜੈਂਟਾ ਬਾਟਮ ਨਾਲ ਦਿਖਾਇਆ ਸੀ। ਸੇਮ ਪ੍ਰਿੰਟਿੰਗ ਹੋਏਗੀ ਇਹਨਾਂ ਦੀ, 4 ਮੀਟਰ ਦੀ ਕੱਟ ਹੋਏਗੀ, ਪਿਸਤਾ ਕਲਰ ਹੋਏਗਾ। ਜਿੱਦਾਂ ਆਪਾਂ ਨੂੰ ਇਹ ਹੁੰਦਾ ਕਿ ਮਦਰ ਡਾਟਰ ਸੇਮ ਬਣਾ ਲਈਏ, ਉਦਾਂ ਹੀ ਉਦਾਂ ਹੀ ਸੇਮ ਪ੍ਰਿੰਟ ਦੇ ਵਿੱਚ ਇਹ ਤੁਹਾਡੇ ਸੂਟ ਆ ਜਿਹੜੇ ਉਹ ਰੈਡੀ ਹੁੰਦੇ। ਇਸ ਤੋਂ ਅਗਲਾ ਵੀ ਜਿਹੜਾ ਹੋਏਗਾ, ਉਹ ਗ੍ਰੇ ਕਲਰ ਦੇ ਵਿੱਚ ਸੇਮ ਪ੍ਰਿੰਟਿੰਗ ਦੇ ਵਿੱਚ ਤੁਹਾਨੂੰ 5 ਮੀਟਰ ਦੀ ਕੱਟ ਮਿਲੇਗੀ। 5 ਮੀਟਰ ਦੀ ਕੱਟ ਤੁਹਾਨੂੰ ਸੇਮ ਪ੍ਰਿੰਟ ਦੇ ਵਿੱਚ ਮਿਲ ਜਾਏਗੀ। ਨੈਕਸਟ ਹੋਏਗਾ, ਇਹ ਵੀ ਬਹੁਤ ਹੀ ਪਿਆਰਾ ਪ੍ਰਿੰਟ ਹੈਗਾ, ਨਿੱਕੀ ਨਿੱਕੀ ਬੂਟੀ ਦਾ। 5 ਮੀਟਰ ਦੀ ਕੱਟ ਤੁਹਾਨੂੰ ਇਸ ਵਿੱਚ ਵੀ ਮਿਲ ਜਾਏਗੀ। ਡਿਫੈਕਟ ਕੋਈ ਨਹੀਂ ਹੈਗਾ ਜੀ ਇਹਨਾਂ ਵਿੱਚ। ਆਪਾਂ ਸਹੀ ਮੈਜ਼ਰ ਕਰਕੇ ਹੀ ਇਹਨਾਂ ਨੂੰ ਸਹੀ ਜਿਹੜਾ ਹੈਗਾ ਆ ਉਹ ਇਹਨਾਂ ਦਾ ਸਟੱਫ ਮੈਜ਼ਰ ਕਰਕੇ ਲਿਖਿਆ ਹੁੰਦਾ ਹੈ। 5 ਮੀਟਰ ਦੀ ਕੱਟ ਹੈਗੀ ਆ, ਗ੍ਰੇ ਕਲਰ ਦੇ ਵਿੱਚ, ਡਾਰਕ ਜਾਂ ਗ੍ਰੇ ਕਲਰ ਹੁੰਦਾ ਹੈ ਜੀ। ਵਿੱਚ ਇਹਦੇ ਛੋਟੀ ਛੋਟੀ ਬੂਟੀ ਹੋਏਗੀ ਪਿੰਕ ਸ਼ੇਡ ਦੀ। ਨੈਕਸਟ ਹੋਏਗਾ, 465 ਦੀ ਕੱਟ ਮਿਲੇਗੀ ਤੁਹਾਨੂੰ, 465 ਦੀ ਕੱਟ ਹੋਏਗੀ, ਮਾਊਸ ਕਲਰ ਰਹਿਣ ਵਾਲਾ ਹੈਗਾ ਆ। ਪ੍ਰਿੰਟਿੰਗ ਕਾਫੀ ਜ਼ਿਆਦਾ ਸੋਹਣੀ ਹੈਗੀ ਹੈ ਜਿਸ ਦੀ। ਨੈਕਸਟ ਜੋ ਕੱਟ ਹੋਏਗੀ, 325 ਦੀ ਕੱਟ ਹੋਏਗੀ, 325 ਦੀ ਕੱਟ ਹੋਏਗੀ, ਪ੍ਰਿੰਟਿੰਗ ਸੇਮ ਮਿਲੇਗੀ ਤੁਹਾਨੂੰ। ਇਹ ਹੈਗਾ ਜਿਹੜਾ ਗ੍ਰੇ ਕਲਰ ਤੁਹਾਨੂੰ ਮਿਲ ਜਾਏਗਾ। ਨੈਕਸਟ ਇਸ ਦੇ ਵਿੱਚ ਤੁਹਾਨੂੰ ਪਿਸਤਾ ਕਲਰ ਵੀ ਮਿਲ ਜਾਏਗਾ। ਨਾ ਹੀ ਇਹ ਪਿਸਤਾ ਹੈਗਾ ਆ ਔਰ ਨਾ ਹੀ ਇਹ ਗ੍ਰੇ ਆ, ਵੱਖਰਾ ਜਿਹਾ ਕਲਰ ਹੈਗਾ ਹੈ। 220 ਦੀ ਕੱਟ ਤੁਹਾਨੂੰ ਇਸ ਵਿੱਚ ਮਿਲ ਜਾਏਗੀ ਔਰ 4 ਮੀਟਰ ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ। ਤੁਹਾਨੂੰ ਦੋ ਜਿਹੜੀਆਂ ਇਸ ਦੇ ਵਿੱਚ ਮਿਲ ਜਾਣਗੀਆਂ ਕੱਟਸ ਸੇਮ ਪ੍ਰਿੰਟ ਦੇ ਵਿੱਚ ਔਰ ਸੇਮ ਕਲਰ ਦੇ ਵਿੱਚ। ਜਿੱਦਾਂ ਕਿ ਇਹ ਜਿਹੜੇ ਸੂਟ ਹੈਗੇ ਲਾਈਟ ਚਾਰਟ ਦੇ, ਇਹ ਤੁਸੀਂ ਜਿੱਦਾਂ ਹੁਣ ਰੱਖੜੀਆਂ ਦੇ ਉੱਪਰ ਆਪਾਂ ਨੇ ਭੈਣਾਂ ਜਾਂ ਭੂਆ ਮਾਸੀਆਂ ਨੂੰ ਦੇਣੇ ਹੁੰਦੇ ਆ, ਉਹਨਾਂ ਲਈ ਤੁਸੀਂ ਇਹਨਾਂ ਨੂੰ ਬਾਈ ਕਰ ਸਕਦੇ ਹੋ। ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਡੇ ਜਿਹੜੇ ਇਹ ਸੂਟ ਆ ਰੈਡੀ ਹੋ ਜਾਣਗੇ, ਕਿਉਂਕਿ ਬ੍ਰਾਂਡ ਦਾ ਸਟੱਫ ਹੋਏਗਾ ਔਰ ਕੱਟ ਪੀਸਸ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਘੱਟ ਪ੍ਰਾਈਸ ਵਿੱਚ ਰੈਡੀ ਹੋ ਜਾਏਗਾ। 4 ਮੀਟਰ ਦੀ ਕੱਟ ਤੁਹਾਨੂੰ ਇਸ ਦੇ ਵਿੱਚ ਇੱਕ ਮਿਲੇਗੀ, ਗ੍ਰੇ ਕਲਰ ਦੇ ਵਿੱਚ ਮਿਲੇਗੀ, ਛੋਟੀ ਛੋਟੀ ਬੂਟੀ ਦੀ ਪ੍ਰਿੰਟਿੰਗ ਰਹਿਣ ਵਾਲੀ। ਇਹਦੇ ਨਾਲ ਦਾ ਪਹਿਲਾਂ ਵੀ ਇੱਕ ਆਪਾਂ ਪੀਸ ਜਿਹੜਾ ਉਧਰ ਰੱਖਿਆ ਸੇਮ ਪ੍ਰਿੰਟਿੰਗ ਦੇ ਵਿੱਚ, ਉਹਦਾ ਜਿਹੜਾ ਕਲਰ ਸੀ ਥੋੜ੍ਹਾ ਜਿਹਾ ਡਿਫਰੈਂਸ ਸੀਗਾ ਇਹਨਾਂ ਦੇ ਕਲਰ ਦੇ ਵਿੱਚ। ਜੇਕਰ ਆਪਾਂ ਸੇਮ ਬਣਾਉਣੇ ਹੁੰਦੇ ਆ ਤਾਂ ਆਪਾਂ ਉੱਦਾਂ ਪੀਸ ਆ ਜਿਹੜੇ ਉਹ ਲੈ ਸਕਦੇ ਹੈਗੇ ਆ। ਨੈਕਸਟ ਜੋ ਕੱਟ ਹੋਏਗੀ, 4 ਕਲਰ ਦੀ ਤੁਹਾਨੂੰ ਮਿਲੇਗੀ, ਯੈਲੋ ਕਲਰ ਦੇ ਵਿੱਚ ਸੇਮ ਪ੍ਰਿੰਟਿੰਗ ਹੋਏਗੀ, ਇਹਦੇ ਵਾਲੀ ਸੇਮ ਪ੍ਰਿੰਟਿੰਗ ਰਹਿਣ ਵਾਲੀ। ਇੱਕ ਇਹਦੇ ਨਾਲ ਦਾ ਪਹਿਲਾਂ ਗਿਆ ਹੋਇਆ ਹੈਗਾ ਪੀਸ, ਸੇਮ ਪ੍ਰਿੰਟਿੰਗ ਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਜੋ ਨੈਕਸਟ ਹੋਏਗਾ, ਇਹਦੀ ਵੀ ਸੇਮ ਪ੍ਰਿੰਟਿੰਗ ਹੋਏਗੀ, ਕਲਰ ਦੇ ਵਿੱਚ ਡਿਫਰੈਂਸ ਹੈਗਾ ਜਸਟ। 310 ਦੀ ਕੱਟ ਤੁਹਾਨੂੰ ਇਸ ਦੇ ਵਿੱਚ ਮਿਲ ਜਾਏਗੀ। ਔਰ ਜੋ ਨੈਕਸਟ ਹੈਗਾ ਆ, ਇਹਦੇ ਵਿੱਚ ਤੁਹਾਨੂੰ 625 ਦੀ ਕੱਟ ਮਿਲ ਜਾਏਗੀ, ਸੇਮ ਪ੍ਰਿੰਟਿੰਗ ਹੋਏਗੀ, ਛੋਟੀ ਛੋਟੀ ਬੂਟੀ ਵਾਲੀ, 625 ਦੀ ਕੱਟ ਤੁਹਾਨੂੰ ਇਸ ਦੇ ਵਿੱਚ ਮਿਲ ਜਾਏਗੀ। ਇਸ ਦੇ ਵਿੱਚ ਤੁਹਾਡਾ ਇੱਕ ਸੂਟ ਔਰ ਇੱਕ ਸ਼ਰਟ ਆ ਜਿਹੜੀ ਆਰਾਮ ਨਾਲ ਰੈਡੀ ਹੁੰਦੀ ਹੈਗੀ ਆ। ਨੈਕਸਟ ਜੋ ਹੋਏਗਾ, ਇਸ ਦੇ ਨਾਲ ਦੀ ਕੱਟ ਪਹਿਲਾਂ ਵੀ ਆਪਾਂ ਅੱਗੇ ਉੱਧਰ ਗਈ ਹੋਈ ਹੈਗੀ। ਇਹ ਵੀ 480 ਦੀ ਜਿਹੜੀ ਕੱਟ ਤੁਹਾਨੂੰ ਮਿਲ ਜਾਏਗੀ। 480 ਦੇ ਵਿੱਚ ਵੀ ਆਪਣਾ ਪੂਰਾ ਵਧੀਆ ਸੂਟ ਰੈਡੀ ਹੁੰਦਾ ਹੈ। ਕੱਟ ਕਿਸੇ ਦੀ ਵੀ ਵੀਰੇ ਛੋਟੀ ਨਹੀਂ ਹੈਗੀ ਇਹਨਾਂ ਵਿੱਚ ਹੁਣ ਸਾਰਿਆਂ 'ਚ। 480 ਦੀ ਕੱਟ ਹੈਗੀ, ਇਸ ਦੇ ਵਿੱਚ ਤੁਹਾਨੂੰ ਮਿਲ ਜਾਏਗੀ ਜੀ। ਨੈਕਸਟ ਹੋਏਗੀ ਜੋ 190 ਦੀ ਕੱਟ ਤੁਹਾਨੂੰ ਮਿਲੇਗੀ। ਇਸ ਨੂੰ ਤੁਸੀਂ ਕੰਟਰਾਸਟ ਬਾਟਮ ਨਾਲ ਵੀ ਬਣਾ ਸਕਦੇ ਹੋ। ਵੈਸੇ ਜਿੱਦਾਂ ਹੁਣ ਆਪਾਂ ਫਲਾਵਰ ਵਾਲੀਆਂ ਬਾਟਮਸ ਕਰਕੇ ਕੋਈ ਪਲੇਨ ਸ਼ਰਟ ਪਈ ਹੈ, ਉੱਦਾਂ ਵੀ ਵੀਅਰ ਕਰ ਸਕਦੇ ਹਾਂ। ਨੈਕਸਟ ਜੋ ਹੋਏਗੀ, 135 ਦੀ ਕੱਟ ਮਿਲੇਗੀ, 135 ਦੀ ਕੱਟ ਹੋਏਗੀ ਨਿੱਕੀ ਨਿੱਕੀ ਬੂਟੀ ਦੇ ਵਿੱਚ। ਨੈਕਸਟ ਹੋਏਗਾ ਗ੍ਰੀਨ ਕਲਰ ਹੋਏਗਾ, ਇਸ ਦੇ ਵਿੱਚ 190 ਦੀ ਕੱਟ ਹੋਏਗੀ ਔਰ ਇੱਕ 1 ਮੀਟਰ ਦੀ ਕੱਟ ਮਿਲੇਗੀ ਤੁਹਾਨੂੰ। ਜਾਣੀ ਕਿ ਇਹ ਪੂਰਾ ਹੋ ਗਿਆ ਜਿਹੜਾ 290 ਹੋ ਗਿਆ। 290 ਦੇ ਵਿੱਚ ਆਰਾਮ ਨਾਲ ਆਪਣੀ ਜਿਹੜੀ ਸ਼ਰਟ ਆ ਉਹ ਰੈਡੀ ਹੋ ਜਾਂਦੀ ਹੈਗੀ ਆ। ਨੈਕਸਟ ਵੀ ਹੋਏਗਾ ਜੋ ਗ੍ਰੇ ਕਲਰ ਹੋਏਗਾ, ਨਿੱਕੀ ਨਿੱਕੀ ਬੂਟੀ, ਸੇਮ ਪ੍ਰਿੰਟਿੰਗ ਹੋਏਗੀ। 450 ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ ਇਸ ਦੇ ਵਿੱਚ।
ਸੇਮ ਕਲਰ ਹੋਏਗਾ, ਸੇਮ ਪ੍ਰਿੰਟਿੰਗ ਹੋਏਗੀ। 435 ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ ਇਸ ਦੇ ਵਿੱਚ ਔਰ 410 ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ। ਸੇਮ ਪ੍ਰਿੰਟ ਦੇ ਵਿੱਚ ਤੁਹਾਨੂੰ ਤਿੰਨ ਪੀਸ ਮਿਲ ਜਾਣਗੇ ਸੇਮ ਕਲਰ ਦੇ ਵਿੱਚ, 450, 410 ਔਰ 435। ਇਹਨਾਂ ਵਿੱਚ ਤੁਸੀਂ ਆਪਣੇ ਸੂਟ ਰੈਡੀ ਕਰ ਸਕਦੇ ਹੋ ਜਾਂ ਰੱਖੜੀਆਂ ਲਈ ਆਪਾਂ ਕਿਸੇ ਨੂੰ ਦੇਣੇ ਹੈਗੇ ਆ, ਭੂਆ ਮਾਸੀਆਂ ਨੂੰ, ਉੱਦਾਂ ਆਪਾਂ ਦੇ ਸਕਦੇ ਹੈਗੇ ਆ। ਬਹੁਤ ਘੱਟ ਪ੍ਰਾਈਸ ਦੇ ਵਿੱਚ ਇਹ ਸੂਟ ਆ ਜਿਹੜੇ ਰੈਡੀ ਹੋ ਜਾਂਦੇ ਆ। ਦੁਪੱਟਾ ਆਪਾਂ ਲਗਾ ਦਿਆਂਗੇ ਤੁਹਾਨੂੰ, ਜੇ ਤੁਹਾਨੂੰ ਪਲੇਨ ਦੁਪੱਟਾ ਚਾਹੀਦਾ ਹੈਗਾ ਆ। ਔਰ ਨੈਕਸਟ ਜੋ ਕੱਟ ਹੋਏਗੀ, 180 ਦੀ ਕੱਟ ਤੁਹਾਨੂੰ ਮਿਲੇਗੀ। ਇਸ ਨੂੰ ਤੁਸੀਂ ਵਾਈਟ ਬਾਟਮ ਜਾਂ ਆਫ ਵਾਈਟ ਬਾਟਮ ਆਪਣੇ ਕੋਲ ਪਈ ਹੈ, ਉਹਦੇ ਨਾਲ ਵੀਅਰ ਕਰ ਸਕਦੇ ਹੈਗੇ ਹੋ। ਨੈਕਸਟ ਜੋ ਤੁਹਾਨੂੰ ਮਿਲੇਗਾ, 140 ਦੀ ਕੱਟ ਹੋਏਗੀ, ਡਾਰਕ ਪਿੰਕ ਕਲਰ ਰਹਿਣ ਵਾਲਾ ਹੈਗਾ। 140 ਦੀ ਕੱਟ ਹੋਏਗੀ, ਇਸ ਨੂੰ ਵੀ ਤੁਸੀਂ ਵਾਈਟ ਬਾਟਮ ਜਾਂ ਆਫ ਵਾਈਟ ਬਾਟਮ ਨਾਲ ਵੀਅਰ ਕਰ ਸਕਦੇ ਹੈਗੇ ਹੋ। ਨੈਕਸਟ ਜੋ ਕੱਟ ਮਿਲੇਗੀ ਤੁਹਾਨੂੰ, 285 ਦੀ ਹੋਏਗੀ। ਇਸ ਦੇ ਨਾਲ ਅਸੀਂ ਤੁਹਾਨੂੰ ਬਾਟਮ ਵੀ ਲਗਾ ਦਿਆਂਗੇ, ਕਾਪਰ ਜੇ ਕਲਰ ਦੀ ਤੁਹਾਨੂੰ ਬਾਟਮ ਵੀ ਮਿਲ ਜਾਏਗੀ ਮਸਲੀਨ ਦੀ। 285 ਦੀ ਕੱਟ ਰਹਿਣ ਵਾਲੀ ਹੋਏਗੀ। 120 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਸਟੱਫ ਮਿਲੇਗਾ ਔਰ ਸ਼ਿਪਿੰਗ ਜੋ ਹੋਏਗੀ ਸਭ ਦੀ ਐਕਸਟਰਾ ਹੋਏਗੀ। 170 ਦੀ ਕੱਟ ਤੁਹਾਨੂੰ ਇਸ ਦੇ ਵਿੱਚ ਇੱਕ ਮਿਲ ਜਾਏਗੀ, 170 ਦੀ ਕੱਟ। ਨੈਕਸਟ ਜੋ ਹੋਏਗਾ, ਇਹ ਜਿਹੜਾ ਹੈਗਾ ਆ 415 ਤੁਹਾਨੂੰ ਇਹਦੇ ਵਿੱਚ ਮਿਲ ਜਾਏਗਾ। 415, ਇਸ ਦੀ ਪ੍ਰਿੰਟਿੰਗ ਤੁਹਾਨੂੰ ਵੱਖਰੀ ਮਿਲੇਗੀ। 415, 415 ਵਿੱਚ ਵੀ ਤੁਸੀਂ ਆਪਣਾ ਸੂਟ ਆ ਜਿਹੜਾ ਰੈਡੀ ਕਰ ਸਕਦੇ ਹੋ। ਵਾਈਟ ਔਰ ਗ੍ਰੀਨ ਦੇ ਕੰਬੀਨੇਸ਼ਨ ਦਾ ਇਹ ਸੂਟ ਰਹਿਣ ਵਾਲਾ। ਨੈਕਸਟ ਸੇਮ ਪ੍ਰਿੰਟਿੰਗ ਦੇ ਵਿੱਚ ਤੁਹਾਨੂੰ 310 ਦੀ ਕੱਟ ਮਿਲੇਗੀ। ਇਸ ਦਾ ਕਲਰ ਹੈਗਾ ਜਿਹੜਾ ਫਰੋਜੀ ਹੋਏਗਾ, ਇਸ ਦਾ ਗ੍ਰੀਨ ਹੋਏਗਾ। 310 ਦੀ ਕੱਟ ਹੋਏਗੀ ਇੱਕ ਦੀ, 415 ਦੀ ਕੱਟ ਹੋਏਗੀ। ਨੈਕਸਟ ਜੋ ਹੋਏਗਾ, 350 ਦੀ ਕੱਟ ਤੁਹਾਨੂੰ ਮਿਲ ਜਾਏਗੀ ਇਸ ਦੇ ਵਿੱਚ ਇੱਕ। 350 ਦੀ ਕੱਟ ਮਿਲੇਗੀ। ਪਿਸਤਾ ਗ੍ਰੀਨ ਕਲਰ ਹੋਏਗਾ, ਸਟੱਫ ਹੋਏਗਾ ਬਹੁਤ ਹੀ ਜ਼ਿਆਦਾ ਸੋਹਣਾ ਔਰ ਪ੍ਰਿੰਟਿੰਗ ਵੀ ਬਹੁਤ ਹੀ ਜ਼ਿਆਦਾ ਸੋਹਣੀ। ਇਸ ਦੇ ਨਾਲ ਦੇ ਤੁਹਾਨੂੰ ਨੀਚੇ ਹੋਰ ਵੀ ਕਲਰ ਮਿਲ ਜਾਣਗੇ। ਪ੍ਰਿੰਟਿੰਗ ਹੋਏਗੀ ਬਾਕਮਾਲ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੋਏਗੀ। ਨੈਕਸਟ ਜੋ ਕੱਟ ਮਿਲੇਗੀ ਤੁਹਾਨੂੰ, ਰੈੱਡ ਮਹਿਰੂਨ ਕੱਟ ਜਿਹੜੀ ਹੈਗੀ ਆ, ਉਹ 350 ਦੀ ਤੁਹਾਨੂੰ ਮਿਲੇਗੀ। ਜਿਓਮੈਟਰੀਕਲ ਜਿਹਾ ਪ੍ਰਿੰਟ ਰਹਿਣ ਵਾਲਾ ਹੈਗਾ 350 ਦੇ ਵਿੱਚ ਇਹ ਜਿਹੜਾ ਹੈਗਾ ਆ। ਜੇਕਰ ਆਪਾਂ ਕੋਟ ਸੈੱਟ ਰੈਡੀ ਕਰਦੇ ਹਾਂ ਤਾਂ ਕੋਟ ਸੈੱਟ ਵੀ ਬਹੁਤ ਸੋਹਣਾ ਇਸ ਦਾ ਰੈਡੀ ਹੋਏਗਾ। ਨੈਕਸਟ ਜੋ ਹੋਏਗੀ, 325 ਦੀ ਕੱਟ ਹੋਏਗੀ, ਬਰਬਰੀ ਕਾਟਨ ਦੇ ਉੱਪਰ ਰਹਿਣ ਵਾਲੀ ਹੈ। ਇਸ ਤਰ੍ਹਾਂ ਚੈੱਕ ਬਣੀ ਹੁੰਦੀ ਹੈ ਨੀਚੇ। Rang Rasiya brand ਦੀ ਬਰਬਰੀ ਕਾਟਨ ਮਿਲੇਗੀ। 325 ਦੀ ਕੱਟ ਤੁਹਾਨੂੰ ਇਸ ਦੇ ਵਿੱਚ ਵੀ ਮਿਲ ਜਾਏਗੀ। ਨੈਕਸਟ ਜੋ ਹੋਏਗਾ, ਬਹੁਤ ਹੀ ਜ਼ਿਆਦਾ ਸੋਹਣਾ ਅੰਬੀਆਂ ਵਾਲਾ ਆਫ ਵਾਈਟ ਪ੍ਰਿੰਟ ਤੁਹਾਨੂੰ ਮਿਲੇਗਾ। 180 ਦੀ ਕੱਟ ਮਿਲੇਗੀ। ਇਸ ਦੇ ਨਾਲ ਤੁਸੀਂ ਕੋਈ ਵੀ ਬਾਟਮ ਵੀਅਰ ਕਰ ਸਕਦੇ ਹੋ। ਕਿੰਨੇ ਇਹਦੇ ਵਿੱਚ ਕਲਰ ਹੈਗੇ ਆ ਔਰ ਜੇਕਰ ਤੁਸੀਂ ਆਫ ਵਾਈਟ ਬਾਟਮ ਦੇ ਉੱਪਰ ਹਲਕਾ ਵਰਕ ਕਰਾ ਕੇ ਵੀਅਰ ਕਰਨਾ ਚਾਹੁੰਦੇ, ਤੁਸੀਂ ਉੱਦਾਂ ਵੀ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਜਿਹੜਾ ਇਹਦਾ ਸਟੱਫ ਹੈਗਾ ਔਰ ਕਲਰ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਆ। ਨੈਕਸਟ ਜੋ ਹੋਏਗਾ, 330 ਦੀ ਕੱਟ ਤੁਹਾਨੂੰ ਮਿਲੇਗੀ। 330 ਦੀ ਕੱਟ ਮਿਲੇਗੀ। ਸਟੱਫ ਹੋਏਗਾ ਬਹੁਤ ਹੀ ਜ਼ਿਆਦਾ ਸੋਹਣਾ ਔਰ ਲਾਈਟ weight ਇਹ ਸਟੱਫ ਰਹਿਣ ਵਾਲਾ ਹੈਗਾ। ਨੈਕਸਟ ਹੋਏਗਾ, 440 ਦੀ ਕੱਟ ਮਿਲੇਗੀ ਤੁਹਾਨੂੰ। ਪਿੰਕ ਸ਼ੇਡ ਦੇ ਵਿੱਚ ਤੁਹਾਨੂੰ 440 ਦੀ ਕੱਟ ਮਿਲੇਗੀ। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੋਏਗਾ। ਜੋ ਨੈਕਸਟ ਰਹਿਣ ਵਾਲਾ ਹੈਗਾ, 195 ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ ਇਸ ਦੇ ਵਿੱਚ ਔਰ 350 ਦੀ ਕੱਟ ਤੁਹਾਨੂੰ ਇੱਕ ਮਿਲ ਜਾਏਗੀ। ਆਰਾਮ ਨਾਲ ਜਿਹੜਾ ਤੁਹਾਡਾ ਸੂਟ ਆ ਉਹ ਰੈਡੀ ਹੁੰਦਾ ਆ।
ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਹੈ। ਜੇਕਰ ਤੁਸੀਂ 350 ਦੀ ਕੱਟ ਇੱਕ ਲੈਣਾ ਚਾਹੁੰਦੇ ਹੋ, ਤੁਸੀਂ ਮੈਚਿੰਗ ਸੂਟ ਵੀ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਮੈਚਿੰਗ ਸੂਟ ਵੀ ਬਾਏ ਕਰ ਸਕਦੇ ਹੈਗੇ ਹੋ, ਔਰ ਜੇਕਰ ਆਲ ਓਵਰ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਲ ਓਵਰ ਵੀ ਬਾਏ ਕਰ ਸਕਦੇ ਹੋ। ਜੋ ਬਾਟਮ ਰਸ਼ੀਆ ਬ੍ਰਾਂਡ ਦੀ ਹੋਏਗੀ, 100 ਰੁਪਏ ਮੀਟਰ ਹੋਏਗੀ। ਜੋ ਬਾਟਮ Rang Rasiya brand ਦੀ ਹੋਏਗੀ, ਉਹ 120 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਹੋਏਗੀ ਡੀਅਰ। ਨੈਕਸਟ ਜੋ ਹੋਏਗਾ, ਡਾਰਕ ਗ੍ਰੀਨ ਕਲਰ ਹੋਏਗਾ। 540 ਦੀ ਕੱਟ ਤੁਹਾਨੂੰ ਉਸ ਦੇ ਵਿੱਚ ਮਿਲ ਜਾਏਗੀ। 540 ਵਿੱਚ ਆਪਣਾ ਆਰਾਮ ਨਾਲ ਖੁੱਲ੍ਹਾ ਡੁੱਲਾ ਜਿਹੜਾ ਸੂਟ ਆ ਉਹ ਰੈਡੀ ਹੁੰਦਾ ਆ। ਜਿੱਦਾਂ ਹੈਲਥੀ ਲੇਡੀਜ਼ ਲਈ ਵਧੀਆ ਆਪਸ਼ਨ ਹੈਗੀ ਆ, 540 ਜਾਂ 5 ਤੋਂ ਉੱਪਰ ਦੀ ਕੱਟ ਹੁੰਦੀ ਹੈ ਤਾਂ ਉਹ ਆਰਾਮ ਨਾਲ ਆਪਣਾ ਸੂਟ ਆ ਜਿਹੜਾ ਉਹ ਰੈਡੀ ਕਰ ਸਕਦੇ ਆ। ਕਲਰ ਔਰ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਆ। ਨੈਕਸਟ ਜੋ ਕੱਟ ਹੋਏਗੀ, 4 ਮੀਟਰ ਦੀ ਹੋਏਗੀ। ਉਹੀ ਸੇਮ ਪ੍ਰਿੰਟ ਜਿਹੜਾ ਗ੍ਰੀਨ ਵਨ ਵਾਲਾ ਸੀਗਾ, ਉਹਦੇ ਵਿੱਚ ਆਪਾਂ ਨੂੰ ਮਿਲ ਜਾਏਗਾ। 4 ਮੀਟਰ ਦੀ ਕੱਟ ਇੱਕ ਮਿਲ ਜਾਏਗੀ। ਜੋ ਨੈਕਸਟ ਹੋਏਗਾ, ਇਹ ਤੁਹਾਨੂੰ ਮਿਲੇਗਾ 240 ਦੀ ਕੱਟ ਤੁਹਾਨੂੰ ਸ਼ਰਟ ਦੀ ਮਿਲੇਗੀ ਔਰ Rang Rasiya brand ਦੀ ਇਸ ਦੇ ਨਾਲ ਤੁਹਾਨੂੰ ਬਾਟਮ ਮਿਲੇਗੀ। 3 ਮੀਟਰ ਦੀ ਬਾਟਮ ਲੈ ਸਕਦੇ ਹੋ ਤੁਸੀਂ। 3 ਮੀਟਰ ਦੀ ਬਾਟਮ ਮਿਲੇਗੀ Rang Rasiya brand ਦੀ। 240 ਦੀ ਜਿਹੜੀ ਕੱਟ ਹੈਗੀ ਆ, ਤੁਹਾਨੂੰ ਰੰਗ ਰਸ਼ੀਆ ਦੀ ਸ਼ਰਟ ਮਿਲੇਗੀ। ਬਹੁਤ ਸੋਹਣੀ ਇਹਨਾਂ ਦੀ ਮੈਚਿੰਗ ਰੈਡੀ ਹੁੰਦੀ ਹੈਗੀ ਆ। ਨੈਕਸਟ ਸੇਮ ਪ੍ਰਿੰਟ ਦੇ ਵਿੱਚ ਤੁਹਾਨੂੰ ਮਿਲੇਗਾ, 465 ਦੀ ਕੱਟ ਹੋਏਗੀ। 465 ਦੀ ਕੱਟ ਜਿਹੜੀ ਤੁਹਾਨੂੰ ਮਿਲੇਗੀ, ਗਾਜਰੀ ਦੇ ਸ਼ੇਡ ਦੇ ਉੱਪਰ ਹੋਏਗਾ। 465 ਦੀ ਕੱਟ, ਆਫ ਵਾਈਟ ਇਹਨਾਂ ਦਾ ਬੇਸ ਹੋਏਗਾ ਔਰ ਪ੍ਰਿੰਟਿੰਗ ਜਿਹੜੀ ਹੈਗੀ ਇਹਨਾਂ ਦੀ ਕਾਫੀ ਜ਼ਿਆਦਾ ਸੋਹਣੀ ਰਹਿਣ ਵਾਲੀ ਹੈਗੀ ਆ। ਹੁਣ ਜਿਹੜੇ ਹੈਗੇ ਆਪਾਂ ਆਫਰ ਵਾਲੇ ਸੂਟ ਆ ਜਿਹੜੇ ਉਹ ਦਿਖਾਉਣ ਲੱਗੇ ਹੈਗੇ ਆ। ਇਹਨਾਂ ਦੀ ਜਿਹੜੀ ਕੱਟ ਹੋਏਗੀ, 180 ਦੀ ਕੱਟ ਹੋਏਗੀ। ਸਟੱਫ ਹੋਏਗਾ ਬਹੁਤ ਹੀ ਜ਼ਿਆਦਾ ਸੋਹਣਾ। ਰੰਗ ਰਸ਼ੀਆ ਦੀ ਤਰ੍ਹਾਂ ਹੀ ਇਹਨਾਂ ਦਾ ਸਟੱਫ ਸੋਹਣਾ ਹੁੰਦਾ, ਬਟ ਕਿਸੇ ਦੇ ਉੱਪਰ ਕੁਝ ਮੈਂਸ਼ਨ ਕੀਤਾ ਹੋਇਆ, ਕਿਸੇ ਦੇ ਉੱਪਰ ਕੁਝ, ਮਤਲਬ ਕਿੱਦਾਂ ਮਾਹੀ ਸ਼ਰਮਾ ਲਿਖਿਆ, ਕਿਸੇ ਦੇ ਸਵਿਸ ਡਿਜੀਟਲ ਲਿਖਿਆ ਹੋਇਆ, ਬਟ ਸਟੱਫ ਹੋਏਗਾ ਇੱਕਦਮ ਫਾਈਨ ਕੁਆਲਿਟੀ। ਕਲਰ ਵਗੈਰਾ ਸੇਮ ਟੂ ਸੇਮ ਉੱਦਾਂ ਹੀ ਹੋਣਗੇ ਰੰਗ ਰਸ਼ੀਆ ਦੀ ਤਰ੍ਹਾਂ। ਇਹ 115 ਰੁਪਏ ਮੀਟਰ ਦੇ ਵਿੱਚ ਆਪਾਂ ਨੇ ਵੇਚਿਆ ਸੀ, ਬਟ ਹੁਣ ਆਪਾਂ ਇਹਨੂੰ ਆਫਰ ਦੇ ਉੱਪਰ ਦੇ ਰਹੇ ਹਾਂ 110 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਸਟੱਫ ਮਿਲ ਜਾਏਗਾ। ਸਟੱਫ ਹੋਏਗਾ ਬਹੁਤ ਹੀ ਜ਼ਿਆਦਾ ਸੋਹਣਾ। ਇਹਦੇ ਵਿੱਚ ਤੁਹਾਨੂੰ 180 ਦੀ ਕੱਟ ਮਿਲੇਗੀ। ਜਿੱਦਾਂ ਆਪਾਂ ਟੌਪ ਵਗੈਰਾ ਰੈਡੀ ਕਰਨੇ ਹੁੰਦੇ ਆ ਜਾਂ ਛੋਟੇ ਬੱਚਿਆਂ ਲਈ ਆਪਾਂ ਨੇ ਸੂਟ ਰੈਡੀ ਕਰਨੇ ਹੁੰਦੇ ਆ, ਜਾਂ ਜਿੱਦਾਂ ਆਪਾਂ ਆਪਣੇ ਕੋਲੇ ਬਾਟਮ ਹੁੰਦੀ ਆ ਜਾਂ ਸ਼ਰਟ ਹੁੰਦੀ ਆ, ਉਹਦੇ ਨਾਲ ਆਪਾਂ ਫਲਾਵਰ ਵਾਲੀ ਬਾਟਮ ਕਰ ਸਕਦੇ ਹੈਗੇ ਆ। ਜਿਨ੍ਹਾਂ ਦਾ 18 ਤੋਂ 19 ਇੰਚ ਦਾ ਘੇਰਾ ਆਉਂਦਾ, ਉਹ ਵੀ ਆਪਣੀ ਸ਼ਰਟ ਆ ਜਿਹੜੀ ਉਹ ਰੈਡੀ ਕਰ ਸਕਦੇ ਆ। ਪਹਿਲਾ ਕਲਰ ਤੁਹਾਨੂੰ ਮਿਲੇਗਾ 180 ਦਾ, 180 ਦੀ ਕੱਟ ਹੋਏਗੀ। ਨੇਵੀ ਬਲੂ ਕਲਰ ਤੁਹਾਨੂੰ ਮਿਲਣ ਵਾਲਾ ਹੈਗਾ ਆ। ਜੇਕਰ ਤੁਸੀਂ 4 ਤੋਂ 5 ਪੀਸ ਬਾਈ ਕਰਦੇ ਹੈਗੇ ਹੋ ਤਾਂ ਤੁਹਾਨੂੰ ਹੋਰ ਵੀ ਇਹਨਾਂ ਦੇ ਉੱਪਰ ਆਫਰ ਦਿੱਤੀ ਜਾਏਗੀ। ਵੈਸੇ ਆਪਾਂ 110 ਰੁਪਏ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਅੱਜ ਮਿਲੇਗਾ। ਨੈਕਸਟ ਜੋ ਹੋਏਗਾ, ਬਲੈਕ ਕਲਰ ਹੋਏਗਾ, 180 ਦੀ ਕੱਟ ਤੁਹਾਨੂੰ ਮਿਲੇਗੀ। ਨੈਕਸਟ ਵੀ ਹੋਏਗਾ ਜੋ ਫਲਾਵਰ ਵਾਲੀ ਪ੍ਰਿੰਟਿੰਗ, 180 ਦੀ ਕੱਟ ਮਿਲੇਗੀ। ਨੈਕਸਟ ਵੀ ਤੁਹਾਨੂੰ 180 ਦੀ ਕੱਟ ਮਿਲੇਗੀ। ਜੇਕਰ ਆਪਣੇ ਕੋਲ ਯੈਲੋ ਜਾਂ ਆਪਣੇ ਕੋਲ ਗਾਜਰੀ ਸ਼ਰਟ ਪਈ ਆ ਜਾਂ ਬਾਟਮ ਪਈ ਆ, ਤਾਂ ਆਪਾਂ ਉਹਨਾਂ ਨਾਲ ਇਹਨੂੰ ਸ਼ਰਟ ਜਾਂ ਬਾਟਮ ਰੈਡੀ ਕਰ ਸਕਦੇ ਹੈਗੇ ਆ। 160 ਦੀ ਕੱਟ ਹੋਏਗੀ, ਤੁਹਾਨੂੰ ਦੋ ਪੀਸ ਮਿਲ ਜਾਣਗੇ ਸੇਮ, ਔਰ 160 ਦੀ ਕੱਟ ਔਰ ਇੱਕ ਕੱਟ ਹੋਏਗੀ ਜੋ 180 ਦੀ, ਇੱਕ 160 ਦੀ ਔਰ 180 ਦੀ। ਦੋ ਸੇਮ ਪੀਸ ਲੈ ਕੇ ਵੀ ਤੁਸੀਂ ਆਪਣਾ ਸੂਟ ਆ ਜਿਹੜਾ ਉਹ ਬਣਾ ਸਕਦੇ ਹੈਗੇ ਹੋ। ਨੈਕਸਟ ਵੀ ਤੁਹਾਨੂੰ 180 ਦੀ ਕੱਟ ਮਿਲੇਗੀ। ਇਸ ਦੇ ਵਿੱਚ ਵੀ ਤੁਹਾਨੂੰ ਦੋ ਸੇਮ ਜਿਹੜੇ ਹੈਗੇ ਆ ਉਹ ਮਿਲ ਜਾਣਗੇ ਪੀਸ ਔਰ ਇਹ ਵੱਖਰੇ ਵੱਖਰੇ ਹੀ ਰਹਿਣ ਵਾਲੇ ਪੀਸ ਹੋਣਗੇ। ਸਾਰੇ ਦੇ ਸਾਰੇ 180 ਦੀ ਕੱਟ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਕੁਝ ਇਹਨਾਂ ਵਿੱਚ 190 ਦੀ ਕੱਟ ਦੇ ਵੀ ਹੋਣਗੇ ਪੀਸ। ਪ੍ਰਿੰਟਿੰਗ ਸਾਰਿਆਂ ਦੀ ਬਹੁਤ ਜ਼ਿਆਦਾ ਸੋਹਣੀ, 110 ਰੁਪਏ ਪਰ ਮੀਟਰ ਦੇ ਹਿਸਾਬ ਨਾਲ ਹੋਣਗੇ। ਜੇ 4 ਤੋਂ 5 ਪੀਸ ਤੁਸੀਂ ਬਾਈ ਕਰਦੇ ਹੋ ਤਾਂ ਇਹਨਾਂ ਨੂੰ ਤੁਹਾਨੂੰ ਹੋਰ ਵੀ ਆਫਰ ਦੇ ਵਿੱਚ ਦਿੱਤਾ ਜਾਏਗਾ। ਸਾਰੇ ਦੇ ਸਾਰੇ 180 ਦੀ ਕੱਟ ਵਿੱਚ ਤੁਹਾਨੂੰ ਮਿਲ ਜਾਣਗੇ। 180 ਦੀ ਕੱਟ ਹੋਏਗੀ। ਬੱਚਿਆਂ ਦੇ ਬਣ ਸਕਦੇ ਆ, ਛੋਟੇ ਘੇਰੇ ਵਾਲਿਆਂ ਦੇ ਬਣ ਸਕਦੇ ਆ, ਟੌਪ ਬਣ ਸਕਦੇ ਹੈਗੇ ਆ। ਜਿੱਦਾਂ ਸਟ੍ਰੇਟ ਆਪਾਂ ਬਾਟਮ ਪਾਉਂਦੇ ਆ, ਆਪਾਂ ਸਟ੍ਰੇਟ ਬਾਟਮ ਰੈਡੀ ਕਰ ਸਕਦੇ ਹੈਗੇ ਆ। ਕਲਰ ਔਰ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਸਾਰਿਆਂ ਦੀ ਜਿਹੜੀ ਕੱਟ ਹੋਏਗੀ ਉਹ 180 ਦੀ ਹੋਏਗੀ। ਨੈਕਸਟ ਜੋ ਹੋਏਗਾ, ਬੜਾ ਹੀ ਪਿਆਰਾ ਜਿਹਾ ਕਲਰ ਹੈਗਾ, ਇਹਦੀ ਕੱਟ ਵੱਧ ਰਹਿਣ ਵਾਲੀ ਹੈ, ਮੇਬੀ 190 ਦੀ ਕੱਟ ਹੋਏਗੀ। ਨੈਕਸਟ ਜੋ ਹੋਏਗਾ, ਕਿੰਨਾ ਸੋਹਣਾ ਪ੍ਰਿੰਟ ਹੈਗਾ ਆ। ਇਹਨੂੰ ਆਪਾਂ ਕਿਸੇ ਵੀ ਕਲਰ, ਜਿੰਨੇ ਇਸ ਦੇ ਵਿੱਚ ਕਲਰ ਹੈਗੇ, ਉਹਨਾਂ ਨਾਲ ਆਪਾਂ ਬਾਟਮ ਬਣਾ ਕੇ ਬਹੁਤ ਸੋਹਣਾ ਸੂਟ ਰੈਡੀ ਕਰ ਸਕਦੇ ਹਾਂ। ਇਹਨੂੰ ਆਪਾਂ ਬਾਟਮ ਵੀ ਬਣਾ ਸਕਦੇ ਹੈਗੇ ਆ ਤੇ ਇਹਨੂੰ ਆਪਾਂ ਸ਼ਰਟ ਰੈਡੀ ਕਰ ਸਕਦੇ ਹਾਂ। ਇਸ ਤਰੀਕੇ ਨਾਲ ਵੀ ਰੈਡੀ ਕਰ ਸਕਦੇ ਹਾਂ ਆਪਾਂ, ਜਿੱਦਾਂ ਆਹ ਗ੍ਰੇ ਆਪਾਂ ਸ਼ਰਟ ਰੈਡੀ ਕਰਕੇ ਇਹਨੂੰ ਬਾਟਮ ਬਣਾ ਸਕਦੇ ਹੈਗੇ ਆ। ਨੈਕਸਟ ਹੋਏਗਾ ਬਲੈਕ ਕਲਰ, 180 ਦੀ ਕੱਟ ਤੁਹਾਨੂੰ ਮਿਲੇਗੀ। ਇਸ ਦੇ ਵਿੱਚ ਵੀ ਤੁਹਾਨੂੰ 180 ਦੀ ਕੱਟ ਮਿਲੇਗੀ ਮਹਿੰਦੀਆ ਸ਼ੇਡ ਦੇ ਵਿੱਚ। ਨੈਕਸਟ ਹੋਏਗਾ, ਭੈਣਾਂ ਦੀ ਡਿਮਾਂਡ ਸੀਗੀ ਇੱਕ, ਉਹਦੇ ਵਿੱਚ ਆਹ ਪੀਸ ਰਹਿਣ ਵਾਲਾ ਹੈਗਾ ਆ। ਨੇਵੀ ਬਲੂ ਦੇ ਵਿੱਚ 190 ਦੀ ਕੱਟ ਮਿਲੇਗੀ ਤੁਹਾਨੂੰ। ਬਲੈਕ ਕਲਰ ਦੇ ਵਿੱਚ ਵੀ ਜਿੱਦਾਂ ਆਪਣੇ ਕੋਲ ਆਫ ਵਾਈਟ ਜਾਂ ਵਾਈਟ ਬਾਟਮ ਪਈ ਹੈ, ਉਹਦੇ ਨਾਲ ਆਪਾਂ ਵੀਅਰ ਕਰ ਸਕਦੇ ਹੈਗੇ ਆ। ਨੈਕਸਟ ਵਿੱਚ ਤੁਹਾਨੂੰ ਕਾਪਰ ਬਰਾਊਨ ਕਲਰ ਮਿਲੇਗਾ। ਨੈਕਸਟ ਬਲੈਕ ਦੇ ਵਿੱਚ ਤੁਹਾਨੂੰ ਮਿਲੇਗਾ, 180 ਦੀ ਕੱਟ ਹੀ ਹੋਏਗੀ ਤਕਰੀਬਨ ਤਕਰੀਬਨ ਸਭ ਦੀ, ਕਿਸੇ ਦੀ 190 ਦੀ ਕੱਟ ਵੀ ਹੈਗੀ ਆ। ਮਹਿੰਦੀਆ ਸ਼ੇਡ ਹੋਏਗਾ, ਬਹੁਤ ਸੋਹਣਾ ਗ੍ਰੇ ਕਲਰ ਰਹਿਣ ਵਾਲਾ ਹੈਗਾ ਆ। ਵਾਈਟ ਮਿਲੇਗਾ ਤੁਹਾਨੂੰ, ਵਾਈਟ ਦੇ ਨਾਲ ਗ੍ਰੇ ਦਾ ਕੰਬੀਨੇਸ਼ਨ ਤੁਸੀਂ ਕਰ ਸਕਦੇ ਹੋ। ਆ ਵਾਈਟ ਆਪਾਂ ਬਾਟਮ ਰੈਡੀ ਕਰਕੇ ਤੇ ਆਪਾਂ ਸ਼ਰਟ ਰੈਡੀ ਕਰ ਸਕਦੇ ਹਾਂ। ਇਸ ਤਰੀਕੇ ਦੇ ਇਹਨਾਂ ਦਾ ਕੰਬੀਨੇਸ਼ਨ ਬਣੇਗਾ। ਸ਼ਰਟ ਰੈਡੀ ਕਰ ਸਕਦੇ ਹਾਂ, ਇਹਨੂੰ ਆਪਾਂ ਬਾਟਮ ਰੈਡੀ ਕਰ ਸਕਦੇ ਹਾਂ। ਇੱਕ ਪੀਸ ਅਸੀਂ ਤੁਹਾਨੂੰ ਰੈਡੀ ਕਰਕੇ ਦਿਖਾਵਾਂਗੇ ਇਹਨਾਂ ਦਾ। 180 ਦੀ ਕੱਟ ਹੋਏਗੀ ਔਰ 180 ਦੀ ਕੱਟ ਹੋਏਗੀ, 180 ਦੀ ਕੱਟ ਹੋਏਗੀ। ਦੇਖੋ ਕਲਰ ਕਿੰਨਾ ਪਿਆਰਾ ਹੈਗਾ। ਇਸ ਨੂੰ ਆਪਾਂ ਆਫ ਵਾਈਟ ਬਾਟਮ ਨਾਲ ਜਾਂ ਵਾਈਟ ਬਾਟਮ ਨਾਲ ਵੀਅਰ ਕਰਾਂਗੇ ਤੇ ਕਿੰਨਾ ਪਿਆਰਾ ਲੱਗੇਗਾ। 180 ਦੀ ਕੱਟ ਔਰ 180 ਦੀ ਕੱਟ ਔਰ 180 ਦੀ ਕੱਟ। ਅੱਜ ਵਾਲੀ ਵੀਡੀਓ ਵਿੱਚ ਆਪਣੀ ਇਹ ਵਾਲੀ ਹੀ ਕਲੈਕਸ਼ਨ ਹੋਏਗੀ। ਡੇਲੀ ਦੇ ਡੇਲੀ ਆਪਾਂ ਕੱਟ ਪੀਸਸ ਦੇ ਉੱਪਰ ਹੀ ਵੀਡੀਓ ਲੈ ਕੇ ਆਉਂਦੇ ਹਾਂ ਤੇ ਕੱਟ ਪੀਸਸ ਦੇ ਉੱਪਰ ਹੀ ਲੈ ਕੇ ਆਇਆ ਕਰਾਂਗੇ। ਹੁਣ ਜਿਹੜੇ ਹੈਗੇ ਉਹ ਆਪਾਂ ਰਸ਼ੀਆ ਜਾਂ ਦਾਸ ਬ੍ਰਾਂਡ ਦੀ ਜਿਹੜੀ ਕਲੈਕਸ਼ਨ ਆ, ਨੈਕਸਟ ਆਪਾਂ ਲੈ ਕੇ ਆਵਾਂਗੇ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੈਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਲੈਣਾ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਉਹ ਪਹਿਲਾਂ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਜਿਹੜੇ ਉਹ ਬਾਈ ਕਰ ਸਕੋ। Thank you so much, ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।